ਯਾਰ ਛੋੜ ਦੇਣ ਨੂੰ ਇਹ ਐਡੇ ਤੂਫਾਨ ਦੇ ਵਿੱਚ ਅੱਜ ਲੋਕ ਨਿਕਰਣ ਜਾ ਰਹੇ ਐ ਐਡਾ ਤੂਫਾਨ ਜਿੱਥੇ ਗੁੰਡੇ ਬਦਮਾਸ਼ ਅੱਜ ਕੁਰਖੇ ਕਿਹੜੇ ਲੋਕ ਅੱਜ ਕੋਈ ਬਟਿੰਡੇ ਕੋਈ ਮੋਗੇ ਕੋਈ ਲੁਧਿਆਣਾ ਕੋਈ ਬਟਾਲੇ ਤੋਂ ਅੱਜ ਬਦਮਾਸ਼ਾਂ ਸਮੇਤ ਜਲੰਧਰ ਬੈਸਬਲੂ ਘੇਰਿਆ ਪਿਆ ਤਾਂ ਵੀ ਮੇਰੇ ਲੋਕ ਨਹੀਂ ਘਬਰਾ ਰਹੇ ਪਰ ਮੈਂ ਇਹੀ ਗੱਲ ਬੇਨਤੀ ਕਰਾਂਗਾ ਮੁੱਖ ਮੰਤਰੀ ਸਾਹਿਬ ਨੂੰ ਕਿ ਤੁਹਾਡੀ ਹਾਰ ਨਿਸ਼ਚਿਤ ਿਕਰੀ ਐ ਪਰ ਮੇਰੇ ਲਈ ਨਹੀਂ ਐ ਮੇਰੇ ਲੋਕ 200 ਰੁਪਏ ਦੇ ਰਾਸ਼ਨ ਦੇ ਵੇਚਣ ਵਾਲੇ ਨਹੀਂ ਹੈ ਮੇਰੇ ਲੋਕ ਇੱਕ ਸੂਟ ਦੇ ਵੇਚਣ ਵਾਲੇ ਨਹੀਂ ਹੈ ਮੇਰੇ ਲੋਕ ਇੱਕ ਸ਼ਰਾਬ ਦੀ ਬੋਤਲ ਦੇ ਵੇਚਣ ਵਾਲੇ ਨਹੀਂ ਹੈ ਜਲੰਧਰ ਵੈਸੇ ਲੋਕਾਂ ਦਾ ਬਹੁਤ ਜਿਹੜੀ ਵੈਲਿਊ ਹੈ ਉਹ ਕਰੋੜਾਂ ਅਰਬਾਂ ਰੁਪਏ ਆ ਅੱਜ ਬੜਾ ਮਨ ਦੁਖੀ ਹੈ ਕਿ ਜਸਟ ਟਾਈਮ ਕੱਲ ਰਾਤ ਦਾ ਮੈਂ ਤੁਹਾਡੇ ਸਾਹਮਣੇ ਆ ਤੁਸੀਂ ਸਾਰੇ ਚੈਨਲ ਨੂੰ ਸਪੋਰਟ ਕੀਤਾ ਸਾਰੇ ਸਾਰੇ ਚੈਨਲ ਨੂੰ ਸਪੋਰਟ ਕੀਤੀ ਹੈ ਕੱਲ ਕਿੰਨੇ ਬੰਦੇ ਬਣਾਏ ਬਿਨਾਂ ਰਸਨ ਵੜਿਆ ਸਾਰਿਆਂ ਨੂੰ ਕੁਫਰਿਸ਼ ਛੱਡ ਦਿੱਤਾ ਸਾਰਿਆਂ ਨੂੰ ਸਰਕਾਰ ਮਦਦ ਕਰ ਰਹੀ ਹੈ 5000 ਪੈਕੇਟ ਕੱਲ ਰਸਨ ਦਾ ਫੜਿਆ 2500 ਦਾ ਸੂਟ ਵੜਿਆ ਪਰ ਅੱਜ ਉਹਨਾਂ ਦੇ ਜਿਹੜੇ ਲੋਕ ਹੈ ਉਹ ਕਿਸਮੂ ਨਾ ਵੋਟ ਮੰਗ ਰਿਹਾ ਸ਼ਰਮ ਚਾਹੀਦੀ ਹੈ ਮੈਂ ਇਹੀ ਕਹਾਂਗਾ ਕਿ ਮੇਰੇ ਕੋਲ ਪੈਸੇ ਵੀ ਨਹੀਂ ਹੈ ਮੇਰੇ ਕੋਲ ਸ਼ਰਾਬ ਵੀ ਨਹੀਂ ਸੀ ਮੇਰੇ ਕੋਲ ਸੂਟ ਵੀ ਨਹੀਂ ਸੀ ਮੇਰੇ ਕੋਲ ਮੇਰੇ ਪਰਿਵਾਰ ਦੇ ਲੋਕ ਜਲੰਧਰ ਵਸਦੇ ਉਹ ਹੈ ਜਿਨ੍ਹਾਂ ਕਰਕੇ ਅੱਜ ਮੈਂ ਇੱਥੇ ਖੜਾ ਸ਼ਾਇਦ ਮੈਂ ਵੀ ਆਪਣੇ ਆਪ 'ਚ ਕਮਾਂਡੋਲ ਚ ਬੈਕ ਫੁੱਟ ਚਲਾ ਦਿੰਦਾ ਕਿਉਂਕਿ ਮੈਨੂੰ ਡਰ ਬਹੁਤ ਆ ਰਿਹਾ ਮੈਨੂੰ ਧਮਕੀਆਂ ਆ ਰਹੀਆਂ ਲੋਕ ਮਾਰਨ ਦੀ ਤੁਮ ਕਿਹੜੀਆਂ ਦੇ ਰਿਹਾ ਮੇਰੇ ਉਹਨਾਂ ਦੇ ਫੋਨ ਕਰ ਰਹੇ ਆ ਮੇਰੇ ਫੋਨ ਲਈਓ ਚਲੋ ਚਲੋ ਕੰਟੀਨਿਊ ਕਰੀਏ ਕਿਦਾਂ ਦੇ ਹਾਲਾਤ ਬਣੇ ਆ ਮੈਂ ਫੋਨ ਕਰ ਲਓ ਫੇਸ ਤੇ ਨਾਲ ਲਿਆ ਜਾ ਇਹ ਜੇ ਫੈਸਲਾ ਹੈ ਮਾਈਕ ਡਾਊਨ ਰੱਖੋ ਨਾ ਇਹ ਜਨਤਾ ਕਰੇਗੀ ਮੈਨੂੰ 15 ਮਿੰਟ ਪਹਿਲੇ ਫੋਨ ਆ ਰਿਹਾ ਕਿਸੇ ਦਾ ਕਿ ਤੈਨੂੰ ਤੇਰਾ ਦੋ ਵਾਰ ਚੱਕ ਕੇ ਲੈ ਜਾਾਂਗੇ ਚੱਕ ਕੇ ਆਡੀਓ ਆ ਜੀ ਆਡੀਓ ਵੀ ਆ ਬਿਲਕੁਲ ਆਡੀਓ ਚਨਾ ਦੇ ਚਨਾ ਦੋ ਮੈਨੂੰ ਪੁੱਛ ਲੈ ਮੈਂ ਕਿ ਲੈ ਜਾ ਨਜ਼ਾਇਜ਼ ਕਰਾਉਣੀਆਂ ਖੱਟਰ ਵਾਲੇ ਲੋਕ ਮੈਨੂੰ ਧਮਕੀਆਂ ਦੇ ਰਹੇ ਆ 15 ਮਿੰਟਾਂ ਲਈ ਪੂਰੀ ਮਾਈਕ ਡਾਊਨ ਕਰਾਉਣਾ ਨਾਮ ਬੋਲ ਦਿਓ ਪਤਾ ਨਹੀਂ ਕੌਣ ਹੈ ਕਹਿੰਦੇ ਤੈਨੂੰ ਜ਼ਮੀਨ ਤੇ ਵੜਾਵਾਂਗੇ ਤੈਨੂੰ ਗਾਲ੍ਹਾਂ ਕੱਢ ਰਿਹਾ ਮੈਂ ਕਿਸ ਨੋਟ ਤੇ ਜੀਵਾ ਅੱਜ ਮੇਰਾ ਪਰਿਵਾਰ ਖਤਰੇ ਦੇ ਵਿੱਚ ਹੈ ਇਹ ਜਿਹੜੀ ਕਾਲ ਹੈ ਮੈਨੂੰ 11:00 ਵਜੇ 5 ਮਿੰਟ ਤੇ ਆਈ ਆ ਨੰਬਰ ਕੀ ਹੈ ਤੁਹਾਨੂੰ ਥੋੜੀ ਜਿਹੀ ਜਿਹੜੀ ਤੁਸੀਂ ਚਰਚਾ ਕੀਤੀ ਸੀ ਉਹਦੇ ਨਾਲ ਰਿਲੇਟਡ ਦੁਬਾਰਾ ਬੋਲੋ ਜੀ 998151414732 ਸ਼ੀਤਲ ਫੋਨ ਕਿਦੋਂ ਆਇਆ ਫੋਨ ਤੇ 8:00 ਵਜੇ 5 11:00 ਵਜੇ 5 ਮਿੰਟ ਹੁਣ 11 ਮਿੰਟ ਪਹਿਲਾਂ ਥੋੜੇ ਦਿਨ ਪਹਿਲਾਂ ਜਿਹੜੀ ਕਾਲ ਰਿਕਾਰਡਿੰਗ ਦੀ ਚਰਚਾ ਹੋਈ ਸੀ ਉਹਨਾਂ ਦੀ ਲੇਟਰ ਜਾਈ ਲੱਗਦੀ ਅੱਜ ਲੋਕਾਂ ਨੂੰ ਅੱਜ ਲੋਕਾਂ ਨੂੰ ਰਿਕਾਰਡਿੰਗ ਲੈਣੀ ਹੈ ਯਾਰ ਸੈਡ ਹੁਣ ਅੱਜ ਲੋਕਤੰਤਰ ਦਾ ਮਤਦਾਨ ਦਾ ਦੇਣਾ ਹੈ ਸ਼ੀਤਲ ਸ਼ੀਤਲ ਇਲੈਕਸ਼ਨ ਕਮਿਸ਼ਨ ਜ਼ਿਲ੍ਹਾ ਪ੍ਰਸ਼ਾਸਨ ਕਿੱਥੇ ਆ ਸਾਰੇ ਸੁੱਤੇ ਪਏ ਆ ਸਾਰੇ ਅੱਜ ਸਰਕਾਰ ਦੀ ਕਟਬੁਤਲੀ ਬਣੇ ਆ ਮੈਂ ਤੁਹਾਡੇ ਕੋਲ ਬੇਨਤੀ ਕਰਦਾ ਕਿ ਮੈਨੂੰ ਬਚਾ ਲਓ ਸ਼ਾਇਦ ਹੁਣ ਵਾਲੀ ਸੀਗੀ ਕਿ ਬੰਦਾ ਮੇਰਾ ਫੜੇ ਮੇਰਾ ਪਰਿਵਾਰ ਖੋਣਾ ਮੇਰੇ ਹਾਲਾਤ ਬੜੇ ਬੁਰੇ ਆ ਮੇਰਾ ਪਰਵਾਸੀ ਮੇਰੇ ਕੋਲ ਸਿੱਧਾ ਸਿਰ ਮੇਰੇ ਲੋਕ ਆ ਤੁਸੀਂ ਲੋਕ ਕਿ ਮੇਰੇ ਹਾਲਾਤ ਲੱਗਦਾ ਇਹ ਲੋਕ ਕਤਲ ਕਰ ਦੇਣਗੇ ਜਿੱਦਾਂ ਤੁਮ ਕਿ ਆ ਰਹੀ ਐ ਇਹ ਲੋਕ ਇਹ ਕੋਟੇ ਕਿ ਕਿੱਥੇ ਕੇ ਲੋਕ ਮੈਨੂੰ 15 ਪਹਿਲੇ ਕੈਂਡੀਡੇਟ ਨੂੰ ਫੋਨ ਆ ਰਿਹਾ ਕੈਂਡੀਡੇਟ ਨੂੰ ਤੁਮ ਕਿ ਦੇ ਰਿਹਾ ਕਰ ਦਿਆਂਗੇ ਕਿੱਥੇ ਸਰਕਾਰ ਕੋ ਸੁਨਦਾ ਸਾਥ ਦੇ ਬੰਦੇ ਫੜਾਏ ਕਿੱਥੇ ਹੋ 5000 ਬਣਾ ਕਿੱਥੇ ਆ ਮੈਂ ਆਪਣੇ ਲਈ ਵੇਚ ਕਰ ਦੇ ਲਈ ਤੁਸੀਂ ਲੜਨੀ ਹੈ ਵੱਡੇ ਕਰਕੇ ਮੇਰੇ ਕੋਲ ਸਿਰਫ ਸਿਰਫ ਮੇਰਾ ਮੇਰਾ ਪਰਵਾਹ ਇਹ ਤਾਂ ਲੇ ਕੇ ਸਮਝਦੇ ਹੋ ਕਿ ਮੇਰਾ ਵਰਸਸ ਸਰਕਾਰ ਅਸਲੇ ਹੋਇਆ ਬਿਲਕੁਲ ਕਲੀਅਰ ਹੈ ਲੋਕ ਰਿਹਾ ਯਾਰ ਕਲੀਅਰ ਅੱਜ ਹਾਲਾਤ ਬਹੁਤ ਬੁਰੇ ਹੋ ਚੁੱਕੇ ਆ ਅੱਜ ਹਾਲਾਤ ਮੈਂ ਜ਼ਿੰਦਗੀ ਚ ਇੰਨੀ ਗੰਦੀ ਤਿਕਾਤੀ ਨਹੀਂ ਦੇਖੀ ਸੀ ਇਹਨੀ ਗੰਦੀ ਰਾਜਨੀਤੀ ਠੀਕ ਹੈ ਸਰ ਲੋਕਦਰ ਦੇ ਵਿੱਚ ਲੋਕਾਂ ਨੂੰ ਵੋਟ ਦਿੰਦੀ ਮੈਂ ਅੱਜ ਅਪੀਲ ਕਰਨੀ ਚਾਹੀਦੀ ਅੱਜ ਗੁੰਡੇ ਲੈ ਆ ਕੇ ਬਦਮਾਸ਼ ਲੈ ਕੇ ਲੋਕਾਂ ਨੂੰ ਡਰਾਣਾ ਨਹੀਂ ਚਾਹੀਦਾ ਸੀ ਅੱਜ ਜੇ ਇੱਕ ਕੈਂਡੀਡੇਟ ਸੇਫ ਨਹੀਂ ਹੈ ਇੱਕ ਕੈਂਡੀਡੇਟ ਸੇਫ ਨਹੀਂ ਹੈ ਇੱਕ ਐਕਸਐਮਐਲ ਆ ਮੈਂ ਮੇਰੀ ਵੀ ਕੋਈ ਵੈਲਿਊ ਹੈ ਮੈਂ ਵੀ ਆਪਣੇ ਲੋਕਾਂ ਨੂੰ ਜਵਾਬ ਦੇਈ ਹੈ ਪੁਣੇ ਤੋਂ ਲੱਖ ਵੋਟਰ ਹੈ 5.5 ਲੱਖ